ਐਮਐਲਏ ਸਾਹਿਬ ਕਨੌਰ ਹਲਕੇ ਜ ਤੁਸੀਂ ਬਹੁਤ ਵਧੀਆ ਕੰਮ ਕਰਾ ਰਹੇ ਹੋ ਅੱਜ ਸਾਂਝ ਕੇਂਦਰ ਖੋਲ੍ਹਿਆ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਹੁਤ ਬਹੁਤ ਧੰਨਵਾਦ ਜੀ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਦੀਆਂ ਕੰਮ ਨੇ ਪੁਲਿਸ ਦੇ ਨਾਲ ਪੁਲਿਸ ਵੈਰੀਫਿਕੇਸ਼ਨ ਪੀਸੀਸੀ ਹੋਰ ਵੀ ਪਾਸਪੋਰਟ ਦੀਆਂ ਇਨਕੁਆਰੀਆਂ ਜਾਂ ਹੋਰ ਵੀ ਇਹ ਕੰਮ ਕਰਾਉਣ ਪਹਿਲਾਂ ਹਲਕੇ ਕਨੌਰ ਦੇ ਜਿਹੜੇ ਪਿੰਡ ਸੀ ਥਾਣਿਆਂ ਦੇ ਨਾਲ ਲੱਗਦੇ ਸੰਬੰਧਿਤ ਕੰਮ ਨੂੰ ਰਾਜਪੁਰੇ ਜਾਣਾ ਪੈਂਦਾ ਸੀ ਜਾਂ ਪਟਿਆਲੇ ਜਾਣਾ ਪੈਂਦਾ ਸੀ ਉਹ ਹੁਣ ਇਹਨਾਂ ਦਾ ਕੰਮ ਜਿਹੜਾ ਕਨੌਰ ਦੇ ਵਿੱਚ ਹੋ ਜਾਏਗਾ ਨੇੜੇ ਪਵੇਗਾ ਸਮੇਂ ਦੀ ਜਿਹੜੀ ਬਚਤ ਹੋਵੇਗੀ 30-35 ਲੱਖ ਰੁਪਏ ਦੇ ਨਾਲ ਜਿਹੜੀ ਇਹ ਬਿਲਡਿੰਗ ਬਣ ਕੇ ਰੈਡੀ ਹੋਈ ਹੈ ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਡੀਜੀਪੀ ਸਾਹਿਬ ਦਾ ਸਾਡੇ ਵਧੀਆ ਸਤਕਾਰਯੋਗ ਸਾਡੇ ਐਸਐਸਪੀ ਸਾਹਿਬ ਦਾ ਸਾਡੇ ਨਾਲ ਐਸਪੀ ਹੈੱਡਕੁਆਰਟਰ ਮੈਡਮ ਹਰਵੰਤ ਡੀਐਸਪੀ ਸਾਹਿਬ ਇੰਸਪੈਕਟਰ ਸਾਹਿਬ ਸਿੰਘ ਸਾਰੀ ਜਿਹੜੀ ਟੀਮ ਹੈ ਹੰਬਲ ਟੀਮ ਹੈ ਕੰਮ ਕਰਨ ਵਾਲੀ ਟੀਮ ਹੈ ਸੋ ਲੋਕਾਂ ਦੀਆਂ ਸਹੂਲਤਾਂ ਨੂੰ ਵੇਖਦੇ ਹੋਏ ਅੱਜ ਜਿਹੜਾ ਇਹਨਾਂ ਨੂੰ ਹੈਂਡਓਵਰ ਕੀਤਾ ਗਿਆ ਤੁਸੀਂ ਆਪ ਦੀਆਂ ਇੱਕ ਇੱਕ ਦੇ ਵਿੱਚ ਸਵਾਵਾ ਜਿਹੜੀਆਂ ਸ਼ੁਰੂ ਹੋ ਜਾਣਗੀਆਂ ਪਹਿਲਾਂ ਚੱਲਦੀਆਂ ਸੀ ਆਪਾਂ ਦੁਕਾਟਨ ਜਿਹੜਾ ਪਹਿਲਾਂ ਕੋਡ ਕੱਢਣ ਲੱਗਿਆ ਕਰਕੇ ਨਹੀਂ ਕੀਤਾ ਸੋ ਅੱਜ ਜਿਹੜਾ ਦਾ ਆਫੀਸ਼ੀਲੀ ਦੁਕਾਟਨ ਕੀਤਾ ਗਿਆ ਜਿਹੜਾ ਸਟਾਫ ਆ ਉਹ ਸਾਰਾ ਅਵੇਲੇਬਲ ਆ ਤੁਸੀਂ ਆਪਣੇ ਵਰਕਿੰਗ ਡੇ ਦਿਨਾਂ ਦੇ ਵਿੱਚ ਆਓ ਆਪਣੇ ਜਿਹੜੇ ਕੰਮ ਕਰਾਓ ਬਹੁਤ ਬਹੁਤ ਮਾੜਾ ਹਸ ਤੋਂ ਪਹਿਲਾਂ ਇਹ ਹੋਰ ਕਿਸੀ ਸਰਕਾਰ ਨੇ ਕਿਉਂ ਨਹੀਂ ਸੋਚਿਆ ਜੀ ਉਹਨਾਂ ਦੀ ਸੋਚ ਦਾ ਉਹਨਾਂ ਨੂੰ ਫਰਕ ਆਉਣਾ ਜੀ ਸਰ ਕਨੌਰ ਅੱਜ ਸਾਂਝ ਕੇਂਦਰ ਖੁੱਲਿਆ ਸਬਡਿਵੀਜ਼ਨ ਕਨੌਰ ਦਾ ਇਹਦੀ ਜਾਣਕਾਰੀ ਜੀ ਇਹ ਸਬਡਿਵੀਜ਼ਨਲ ਲੈਵਲ ਸਾਂਝ ਕੇਂਦਰ ਇੱਥੇ ਖੋਲਿਆ ਗਿਆ ਕਨੌਰ ਸਬਡਿਵੀਜ਼ਨ ਦਾ ਜਿਹੜਾ ਪਹਿਲਾਂ ਕਨੌਰ ਦੇ 175 ਪਿੰਡ ਸੀ ਪੁਣਾੜੂ ਨੀਅਰਲੀ 30 35 ਕਿਲੋਮੀਟਰ ਦੂਰ ਰਾਜਪੁਰੇ ਜਾੜਾ ਪੈਂਦਾ ਸੀ। ਹੁਣ ਉਹ ਸਾਰੀਆਂ 44 ਸਰਵਿਸ ਜਿਹੜੀਆਂ ਸਾਂਚ ਕੇਂਦਰ ਤੇ ਅਵੇਲੇਬਲ ਨੇ ਜਿਹੜੀਆਂ ਪੁਲਿਸ ਵੱਲੋਂ ਦਿੱਤੀਆਂ ਜਾਂਦੀਆਂ। ਉਹ ਸਾਰੀਆਂ ਸਰਵਿਸ ਇੱਥੇ ਆ ਕੇ ਲੋਡ ਲੈ ਸਕਦੇ ਸੋ ਬੜੀ ਕੰਵੀਨੀਅੰਸ ਹੋਣਗੀ ਤੇ ਇਹ ਮੈਂ ਦੱਸਣਾ ਚਾਹੁੰਗਾ ਕਿ 9 ਮਹੀਨੇ ਦੇ ਵਿੱਚ ਤਿਆਰ ਹੋਇਆ ਸੋ ਬਹੁਤ ਘੱਟ ਸਮੇਂ ਦੇ ਵਿੱਚ ਇਹਨੂੰ ਤਿਆਰ ਕੀਤਾ ਗਿਆ। ਫੁਲੀ ਫਰਨੀਸ਼ਡ ਹੈ ਸਾਰਾ ਫਰਨੀਚਰ ਵੀ ਆ ਚੁੱਕਾ ਹੈ। ਜਿਹੜੇ ਬੰਦੇ ਪੋਸਟ ਹੋਣੇ ਸੀ ਉਹ ਵੀ ਹੋ ਚੁੱਕੇ ਹੈ। ਸਟਾਫ ਵੀ ਸਾਰਾ ਲੱਗ ਚੁੱਕਾ ਹੈ। ਐਂ ਜਿਹੜੀਆਂ ਸਰਵਿਸ ਨੇ ਉਹ ਵਿਦਨ ਸ케ਡਿਊਲ ਟਾਈਮ ਪ੍ਰੋਵਾਈਡ ਕੀਤੀਆਂ ਜਾਣੀਆਂ ਸਾਜ ਖੇਤਰ ਵੱਲੋਂ ਸੋ ਲੋਕਾਂ ਲਈ ਬਹੁਤ ਵੱਡੀ ਸਹੂਲਤ ਹੈ ਤੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਸ ਦਾ ਜਾਤੋ ਜ਼ਿਆਦਾ ਫਾਇਦਾ ਲੈਣ